ਲੋਕਾਂ ਦੇ ਕੋਲ ਨਾ ਆਈਡੀਆ ਬਹੁਤ ਹੁੰਦੇ ਆ, ਪਰ ਜਿੰਨੇ ਆਈਡੀਆ ਲੋਕਾਂ ਕੋਲ ਹੁੰਦੇ ਆ, ਓਨੇ ਕੰਮ ਨਹੀਂ ਉਹ ਕਰਦੇ, ਕਿਉਂਕਿ ਉਹ ਸੋਚਦੇ ਹੀ ਰਹਿੰਦੇ ਆ, ਯਾਰ ਇਹ ਕੰਮ ਕੀਤਾ ਤੇ ਇਹਦੇ ਸਿੱਟੇ ਪਤਾ ਨਹੀਂ ਕੀ ਨਿਕਲਣਗੇ। ਸਿੱਟਿਆਂ ਤੋਂ ਡਰਦੇ ਡਰਦੇ ਹੀ ਕਈ ਲੋਕ ਆਪਣੀ ਸਾਰੀ ਉਮਰ ਗਵਾ ਦਿੰਦੇ ਆ, ਜਦ ਕਿ ਹਰ ਕੋਈ ਆਪਣੇ ਖੰਭਾਂ ਤੇ ਉੱਡ ਸਕਦਾ ਹੁੰਦਾ ਹੈ। ਇਸ ਲਈ ਮਿੱਤਰੋ, ਤੁਹਾਡੀ ਉਮਰ ਬੀਤ ਜਾਏ, ਇਹਦੋਂ ਚੰਗਾ ਇਹ ਹੈ ਕਿ ਜੇ ਤੁਹਾਡੇ ਕੋਲ ਕੋਈ ਚੰਗਾ ਆਈਡੀਆ ਹੈ, ਚੰਗਾ ਕੰਮ ਕਰਨਾ ਹੈ, ਉਹਨੂੰ ਫਟਾਫਟ ਕਰ ਦਿਓ, ਚਿੰਤਾ ਨਾ ਕਰੋ। ਚੰਗੇ ਕੰਮਾਂ ਦੇ ਸਿੱਟੇ ਹਮੇਸ਼ਾ ਚੰਗੇ ਹੀ ਨਿਕਲਦੇ ਆ। ਹਾਂ, ਮਾੜਾ ਕੰਮ ਕਰਨਾ ਤੇ ਉਹਨੂੰ ਕਰਨ ਲੱਗਿਆਂ ਸੌ ਵਾਰ ਸੋਚਿਓ ਜੇ, ਉਹਦੇ ਸਿੱਟੇ ਹਮੇਸ਼ਾ ਮਾੜੇ ਹੀ ਨਿਕਲਣੇ ਆ। ਕਿਸੇ ਦਾ ਕਤਲ ਕਰਨਾ ਹੈ, ਕਿਤੇ ਨਸ਼ੇ ਵੇਚਣੇ ਆ, ਕਿਤੇ ਕੋਈ ਹੋਰ ਇਲੀਗਲ ਕੰਮ ਕਰਨਾ, ਉਹਦੇ ਸਿੱਟੇ ਮਾੜੇ ਨਿਕਲਣਗੇ। ਬਾਕੀ ਸਭ ਕੰਮਾਂ ਦੇ ਸਿੱਟੇ ਚੰਗੇ ਨਿਕਲਦੇ ਆ। ਚੰਗੇ ਕੰਮ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰੋ ਤੇ ਇੱਕ ਹੋਰ ਮੋਟੀਵੇਸ਼ਨਲ ਵੀਡੀਓ ਲੈ ਕੇ ਜਲਦੀ ਹੋਵਾਂਗਾ ਤੁਹਾਡੀ ਸੇਵਾ 'ਚ ਹਾਜ਼ਰ।